ਇੱਕ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ। ਪਾਕਿਸਤਾਨ ਦੇ ਵੱਲੋਂ ਹੁਣ ਪੰਜਾਬ ਦੇ ਉੱਤੇ ਕੀਤਾ ਜਾ ਰਿਹਾ ਹੈ ਸਾਈਬਰ ਅਟੈਕ। ਪੰਜਾਬ ਪੁਲਿਸ ਨੇ ਜਾਰੀ ਕੀਤਾ ਹੈ ਅਲਰਟ ਅਤੇ ਪੰਜਾਬ ਦੇ ਲੋਕਾਂ ਨੂੰ ਕਿਹਾ ਹੈ ਕਿ ਜੇਕਰ ਤੁਹਾਨੂੰ ਕਿਸੇ ਵੀ ਅਣਜਾਣ ਨੰਬਰ ਤੋਂ ਮੈਸੇਜ, ਲਿੰਕ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਫੋਟੋ ਆਉਂਦੀ ਹੈ ਤਾਂ ਉਸ ਦੇ ਉੱਤੇ ਤੁਰੰਤ ਕਲਿੱਕ ਨਾ ਕਰੋ, ਕਿਉਂਕਿ ਜਿਵੇਂ ਹੀ ਤੁਸੀਂ ਉਸ ਦੇ ਉੱਤੇ ਤੁਰੰਤ ਕਲਿੱਕ ਕਰਦੇ ਹੋ ਤਾਂ ਤੁਹਾਡੇ ਫੋਨ ਦਾ ਜੋ ਅਸੈਸ ਹੋਵੇਗਾ ਉਹ ਕਿਸੇ ਥਰਡ ਪਰਸਨ ਕੋਲ ਚਲਾ ਜਾਵੇਗਾ ਤੇ ਇਸ ਦੇ ਨਾਲ ਤੁਹਾਡਾ ਜੋ ਫੋਨ ਹੈ ਉਹ ਹੈਕ ਹੋ ਜਾਵੇਗਾ, ਜਿਸ ਦੇ ਨਾਲ ਤੁਹਾਡੇ ਫੋਨ ਦਾ ਮਿਸਯੂਜ਼ ਵੀ ਹੋ ਸਕਦਾ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਪੰਜਾਬ ਦੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਪੰਜਾਬ ਪੁਲਿਸ ਨੇ ਅਲਰਟ ਕੀਤਾ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਾਕਿਸਤਾਨ ਦੀ ਇਹ ਚਾਲ ਹੈ, ਉਹਨਾਂ ਦੇ ਵੱਲੋਂ ਡਾਂਸ ਆਫ ਦਾ ਹਿਲਰੀ ਨਾਮ ਦਾ ਵਾਇਰਸ ਫੈਲਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਤਾਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੋ ਲੋਕ ਨੇ ਉਹ ਸਾਵਧਾਨ ਹੋ ਜਾਣ ਤੇ ਜੇਕਰ ਉਹਨਾਂ ਨੂੰ ਅਜਿਹੇ ਲਿੰਕ, ਮੈਸੇਜ ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫੋਟੋ ਆਉਂਦੀ ਹੈ ਤਾਂ ਉਸ ਦੇ ਉੱਤੇ ਉਹ ਤੁਰੰਤ ਕਲਿੱਕ ਨਾ ਕਰਨ। ਅਤੇ ਇਹ ਵੀ ਸੂਚਨਾ ਮਿਲੀ ਹੈ ਕਿ ਇਹ ਤੁਹਾਨੂੰ ਸਿਰਫ WhatsApp ਦੇ ਉੱਤੇ ਹੀ ਅਨਨੋਨ ਨੰਬਰ ਤੋਂ ਨਹੀਂ ਆ ਸਕਦਾ, ਇਹ ਤੁਹਾਨੂੰ Facebook ਤੇ ਤਾਂ ਜਾਂ ਤੁਹਾਡੇ ਜੋ Instagram ID ਹੈ ਉਸ ਦੇ ਉੱਤੇ ਵੀ ਆ ਸਕਦਾ ਹੈ। ਤਾਂ ਇਸ ਲਿੰਕ ਤੋਂ, ਇਸ ਫੋਟੋ ਤੋਂ ਤੇ ਇਸ ਮੈਸੇਜ ਤੋਂ ਸਾਵਧਾਨ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।